ਪੰਜਾਬ ਵਿੱਚ ਕੁਝ ਦਿਨਾਂ ਤੋਂ ਪੈ ਰਹੀ ਬਰਸਾਤ ਕਾਰਨ ਜਿੱਥੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਪਾਣੀ ਨੇ ਆਫਤ ਮਚਾਈ ਹੋਈ ਹੈ, ਉੱਥੇ ਹੀ ਬੁਢਲਾਡਾ ਸ਼ਹਿਰ ਦੀ ਚੌੜੀ ਗਲੀ ਵਿੱਚ ਬਰਸਾਤ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਕਈ ਦਿਨਾਂ ਤੋਂ ਪਾਣੀ ਜਮ੍ਹਾਂ ਹੋ ਜਾਣ ਕਾਰਨ ਇਸ ਗਲੀ ਦੀ ਆਵਾਜਾਈ ਠੱਪ ਹੋ ਚੁੱਕੀ ਹੈ ਅਤੇ ਮਾਹੌਲ ਬਦਬੂਦਾਰ ਬਣਿਆ ਹੋਇਆ ਹੈ, ਜਿਸ ਤੇ ਅੱਜ ਮਹੱਲਾ ਨਿਵਾਸੀ ਪਰੇਸ਼ਾਨ ਹੋ ਕੇ ਨਗਰ ਕੌਂਸਲ ਅਤੇ ਹਲਕਾ ਵਿਧਾਇਕ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਸ਼ਹਿਰ ਦੀ ਪਹਿਚਾਣ ਚੌੜੀ ਗਲੀ ਹਰ ਸਮੇਂ ਬਰਸਾਤ ਦੇ ਦਿਨਾਂ ਵਿੱਚ ਪਾਣੀ ਭਰਨ ਕਾਰਨ ਉੱਥੇ ਗੰਦਗੀ ਅਤੇ ਬਦਬੂ ਪੈਦਾ ਹੁੰਦੀ ਹੈ, ਜਿਸ ਕਾਰਨ ਬੱਚੇ ਤੇ ਬਜ਼ੁਰਗਾਂ ਨੂੰ ਭਿਆਨਕ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਮੌਕੇ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਪਹੁੰਚੇ ਸਮਾਜ ਸੇਵੀ ਆਗੂਆਂ ਨੂੰ ਮਹੱਲਾ ਨਿਵਾਸੀਆਂ ਨੇ ਖਰੀਆਂ ਖਰੀਆਂ ਸੁਣਾਈਆਂ।
ਮੌਕੇ ਦੀ ਸਰਕਾਰ ਮੁਰਦਾਬਾਦ, ਲੋਟੂ ਟੋਲਾ ਸਰਕਾਰ ਮੁਰਦਾਬਾਦ, ਚੌੜੀ ਗਲੀ ਨਾਲ ਠੱਗੀ ਮਾਰਨ ਵਾਲੀ ਸਰਕਾਰ ਮੁਰਦਾਬਾਦ, ਚੌੜੀ ਗਲੀ ਨਾਲ ਠੱਗੀ ਮਾਰਨ ਵਾਲੀ ਸਰਕਾਰ ਮੁਰਦਾਬਾਦ, ਸਾਡੇ ਨਾਲ ਧੋਖਾ ਕਰਨ ਵਾਲੀ ਸਰਕਾਰ
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੀਕ ਹੈ ਸਰ, ਹੈਗੀ ਜੀ।
ਜਿਹੜੀ ਮਸ਼ੀਨ ਨਾਲ ਦੋ ਮਹੀਨੇ ਪਹਿਲਾਂ ਨਾਲੇ ਸਾਫ਼ ਕਰਾਏ ਗਏ ਸੀ, ਉਸ ਮਸ਼ੀਨ ਦੇ ਨਾਲ ਮਤਲਬ ਕਿ ਹਾਂ ਇਹ ਗੱਲ ਕਹੀ ਗਈ ਸੀ ਵੀ ਇਹ ਮਸ਼ੀਨ ਦੇ ਨਾਲ ਮੁੜ ਕੇ ਪੱਚੀ ਸਾਲ ਪਾਣੀ ਨਹੀਂ ਖੜੂਗਾ। ਜਾਂ ਤਾਂ ਉਹ ਮਸ਼ੀਨ ਡੁਪਲੀਕੇਟ ਹੈ ਜਾਂ ਉਹ ਫਾਰਮੈਲਿਟੀ ਹੈ ਜੀ। ਜੇ ਉਹ ਮਸ਼ੀਨ ਸਹੀ ਹੈ, ਉੱਥੇ ਬੋਰੀਆਂ ਨਿਕਲਦੀਆਂ, ਅਸੀਂ ਫੇਸਬੁੱਕ ਤੇ ਦੇਖੀਆਂ ਨੇ, ਅਸੀਂ ਕੰਮ ਕੱਲ ਚੱਲਦੇ ਦੇਖਿਆ ਹੈ, ਬਟ ਉਹ ਸੋਲੂਸ਼ਨ ਕਿਉਂ ਨਹੀਂ ਹੋਇਆ?
ਮੂੰਹ ਕਰਕੇ ਬੋਲੋ।
ਉਹਦੇ ਪਿੱਛੇ ਗੜਬੜ ਕੀ ਹੈ? ਇਹਦੇ ਵਿੱਚ ਗੜਬੜ ਹੈ, ਸੌ ਪਰਸੈਂਟ ਗੜਬੜ ਹੈ ਜੀ। ਮੈਂ ਰਾਦਾ ਗੜਬੜ, ਮੈਂ ਰਾਦਾ ਜੀ ਕੀ ਗੜਬੜ ਹੈ। ਮਸ਼ੀਨ ਨਾਲ ਜਦੋਂ ਨਾਲੇ ਸਾਫ਼ ਹੋ ਰਹੇ ਸੀ, ਰਾਈਟ, ਫੇਸਬੁੱਕ ਤੇ ਆ ਰਿਹਾ ਸੀ, ਅਸੀਂ ਖੁਦ ਦੇਖਿਆ, ਐਮਐਲਏ ਸਾਹਿਬ ਵੀ ਬੋਰੀਆਂ ਕਢਵਾਈ ਜਾਂਦੇ ਸੀ, ਤੁਸੀਂ ਵੀ ਸਾਰੇ ਕਢਾ ਰਹੇ ਸੀ ਬੋਰੀਆਂ। ਸਾਨੂੰ ਆਏ ਸੀ ਵੀ ਸਾਡੀ ਮੰਡੀ ਦਾ ਸੁਧਾਰ ਹੋ ਗਿਆ, ਵੀ ਬੋਰੀਆਂ ਨਿਕਲ ਗਈਆਂ, ਹੁਣ ਸਾਫ਼ ਹੋ ਗਿਆ। ਪੰਜ ਚਾਰ ਦਿਨਾਂ ਬਾਅਦ, ਦਸ ਦਿਨਾਂ ਬਾਅਦ ਦੇਖਿਆ ਉਹ ਬੋਰੀਆਂ ਨਿਕਲਣੀਆਂ। ਜਦੋਂ ਫੇਸਬੁੱਕ ਤੇ ਆਉਣੋਂ ਹਟ ਗਿਆ, ਸਾਨੂੰ ਉਮੀਦ ਜਾਗ ਗਈ ਵੀ ਮੰਡੀ ਦਾ ਸੋਲੂਸ਼ਨ ਹੋ ਗਿਆ, ਮੁੜ ਕੇ ਪਾਣੀ ਦੀ ਬੂੰਦ ਨਹੀਂ ਖੜੂਗੀ, ਅਸੀਂ ਸੌਖੇ ਹੋ ਗਏ। ਉਹ ਪਾਣੀ ਫੇਰ ਖੜ ਰਿਹਾ ਉਸੇ ਤਰ੍ਹਾਂ, ਸੇਮ ਪ੍ਰੋਬਲਮ ਫੇਰ ਹੈ। It means ਉੱਥੇ ਕੋਈ ਗੜਬੜ ਹੋਈ ਹੈ, it means ਗੜਬੜ ਹੈ ਜੀ। ਅਸੀਂ ਚੌੜੀ ਗਲੀ ਦੇ ਵਸਨੀਕ ਹਾਂ ਜੀ। ਮੇਰਾ ਨਾਮ ਹੈ ਹਰੀਸ਼ ਜਿੰਦਲ ਹੈਪੀ। ਸਾਡੀ ਚੌੜੀ ਗਲੀ ਦੇ ਵਿੱਚ ਬਹੁਤ ਜ਼ਿਆਦਾ ਗੰਦਾ ਪਾਣੀ ਖੜਾ ਹੈ, ਬਹੁਤ ਵੱਡੀ ਬਿਮਾਰੀ ਫੈਲ ਸਕਦੀ ਹੈ। ਪ੍ਰਸ਼ਾਸਨ ਸਾਡੀ ਸਪੋਰਟ ਕਿਉਂ ਨਹੀਂ ਕਰ ਰਿਹਾ? ਉਸ ਦਾ ਕਾਰਨ ਕੀ ਹੈ? ਇਹ ਸਾਨੂੰ ਗਲੀ ਦੇ ਵਿੱਚ ਚਮੜੀ ਦੇ ਰੋਗ ਹੋ ਗਏ ਬਹੁਤ ਬੰਦਿਆਂ ਨੂੰ। ਇੱਕ ਬੱਚੇ ਦਾ ਪੈਰ ਸਲਿੱਪ ਕਰ ਗਿਆ, ਉਹਦੀ ਬਾਂਹ ਟੁੱਟ ਗਈ। ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਪੁੱਛਗਿੱਛ ਨਹੀਂ ਹੈ। ਇਲੈਕਸ਼ਨ ਤੋਂ ਪਹਿਲਾਂ ਸਾਨੂੰ ਕਿਹਾ ਗਿਆ ਸੀ ਵੀ ਤੁਹਾਡੀ ਚੌੜੀ ਗਲੀ 'ਚ ਪਾਣੀ ਨਹੀਂ ਖੜੂਗਾ, ਸਾਨੂੰ ਵੋਟ ਪਾਓ। ਸਾਰੀ ਚੌੜੀ ਗਲੀ ਨੇ ਵੋਟਾਂ ਪਾਈਆਂ ਨੇ, ਪਰ ਜਦੋਂ ਹੁਣ ਇਹਨਾਂ ਦਾ ਬੰਦਾ ਇਹ ਗੱਲ ਕਹਿ ਰਿਹਾ ਹੈ ਵੀ ਸਾਨੂੰ ਚੌੜੀ ਗਲੀ ਨੇ ਵੋਟ ਨਹੀਂ ਪਾਈ, ਅਸੀਂ ਤੁਹਾਡਾ ਕੰਮ ਕਿਵੇਂ ਕਰਵਾਈਏ? ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਐਮਐਲਏ ਸਾਹਿਬ ਦਾ ਫਰਜ਼ ਬਣਦਾ ਸੀ ਚੌੜੀ ਗਲੀ 'ਚ ਆਉਣ ਦਾ, ਉਹ ਆ ਕੇ ਮਾਹੌਲ ਦੇਖਣ ਵੀ ਕੀ ਹੋ ਰਿਹਾ ਸਿਸਟਮ। ਚੇਅਰਮੈਨ ਸਾਹਿਬ ਦਾ ਫਰਜ਼ ਬਣਦਾ ਸੀ, ਕਮੇਟੀ ਦੇ ਪ੍ਰਧਾਨ ਦਾ ਫਰਜ਼ ਬਣਦਾ ਸੀ ਆ ਕੇ ਦੇਖਣ ਦਾ। ਬਹੁਤ ਵੱਡੀ ਗੰਦ- ਗੰਦਗੀ ਫੈਲ ਸਕਦੀ ਹੈ, ਬਹੁਤ ਬੁਰਾ ਹਾਲ ਹੈ। ਅਸੀਂ ਇਹ ਸ਼ਬਦ ਤੁਹਾਨੂੰ ਦੱਸ ਨਹੀਂ ਸਕਦੇ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ। ਇਹਨਾਂ ਦਾ ਫਰਜ਼ ਬਣਦਾ ਸੀ ਸਾਨੂੰ ਦੱਸਣ ਦਾ ਵੀ ਸਾਡੇ ਤੁਹਾਡੇ ਤੋਂ ਵੋਟਾਂ ਦਾ ਅਸੀਂ ਲਵਾਂਗੇ, ਪਰ ਤੁਹਾਡਾ ਕੰਮ ਨਹੀਂ ਕਰਦੇ। ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਹੈ।
ਲੱਗਣਾ ਕੀ ਆ, ਬਹੁਤ ਮਾੜੇ ਹਾਲਾਤ ਨੇ। ਪਾਣੀ ਦੇ ਵਿੱਚੋਂ ਬਹੁਤ ਜ਼ਿਆਦਾ ਮੁਸ਼ਕ ਸਮੈਲ ਆ ਰਹੀ ਆ। ਮੈਂ ਹੈਰਾਨ ਆ ਵੀ ਇੱਥੇ ਰਹਿਣਾ, ਲੇਡੀਜ਼ ਬੈਠੀਆਂ ਨੇ, ਮੇਰੀਆਂ ਭੈਣਾਂ ਨੇ, ਕੋਈ ਮਾਵਾਂ ਨੇ, ਕੋਈ ਧੀਆਂ ਨੇ ਵਿਚਾਰੀਆਂ, ਬਹੁਤ ਪਰੇਸ਼ਾਨੀ ਆ। ਬਸ ਮੈਂ ਦੱਸ ਵੀ ਨਹੀਂ ਸਕਦਾ, ਬਿਆਨ ਨਹੀਂ ਕੀਤੀ ਜਾ ਸਕਦੀ, ਬਹੁਤ ਪਰੇਸ਼ਾਨੀ ਆ।
ਲਗਾਤਾਰ ਕਿੱਥੇ ਤੁਹਾਨੂੰ ਲੱਗਦਾ ਪ੍ਰਬੰਧਕ 'ਚ ਕਮੀਆਂ ਤੁਸੀਂ?
ਤੇ ਜਦੋਂ ਅਸੀਂ ਦੋ ਹਜ਼ਾਰ ਇੱਕੀ ਚ ਵੋਟਾਂ ਪਈਆਂ, ਐਮਸੀ ਬਣਿਆ, ਉਦੋਂ ਇਹ ਰੋਡ ਬਣਨ ਲੱਗੀ ਸੀ, ਵੋਟਾਂ ਪੈ ਰਹੀਆਂ ਸੀ। ਮੈਂ ਉਦੋਂ ਵੀ ਕਿਹਾ ਵੀ ਇਹ ਭਾਈ ਚੌੜੀ ਗਲੀ ਨੀਵੀਂ ਹੋਊਗੀ, ਇਹਦਾ ਲੈਵਲ ਹੋਣਾ ਚਾਹੀਦਾ। ਉਦੋਂ ਵੀ ਚਲੋ ਬਣਾਤੀ ਉਹਨਾਂ ਨੇ, ਠੇਕੇਦਾਰਾਂ ਨੇ ਕਿਵੇਂ ਵੀ ਕੀਤਾ। ਹੁਣ ਇਹਦਾ ਹੱਲ ਹੋ ਸਕਦਾ। ਅਸੀਂ ਐਸਡੀਐਮ ਸਾਹਿਬ ਨੂੰ ਵੀ ਮਿਲ ਕੇ ਆਏ ਆ। ਇੱਥੋਂ ਪੈ ਪੈ ਕੇ ਉਹ ਨਾਲੇ 'ਚ ਪੈ ਸਕਦੀ ਆ ਪਾਣੀ, ਸਾਰਾ ਪਾਣੀ। ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਇਹ ਸਿਰਫ ਨਗਰ ਕੌਂਸਲ ਪ੍ਰਧਾਨ ਦੀ ਨਲਾਇਕੀ ਆ।
ਇਹ ਸਾਡਾ ਅੱਜ ਦਾ ਮਸਲਾ ਨਹੀਂ ਹੈਗਾ ਵੀ ਅੱਜ ਹੀ ਖੜਿਆ ਪਾਣੀ। ਜਦੋਂ ਕਦੇ ਵੀ ਮੀਂਹ ਪੈਂਦਾ ਹੈ, ਉਦੋਂ ਹਮੇਸ਼ਾ ਲਈ ਇੱਥੇ ਪਾਣੀ ਖੜਦਾ ਹੈ ਜੀ। ਸਾਡਾ ਇੱਥੇ ਰਹਿਣਾ ਬਹੁਤ ਮੁਸ਼ਕਲ ਹੈ। ਇਹ ਪਾਣੀ ਤੋਂ ਬਿਨਾਂ ਵੀ ਨਾਲੀਆਂ ਦਾ ਪਾਣੀ ਨਿਕਲਦਾ ਇੱਥੇ, ਜਿਹਦੇ ਨਾਲ ਗੰਦਗੀ ਫੈਲਦੀ ਹੈ, ਮੱਛਰ ਫੈਲਦਾ, ਬਹੁਤ ਜ਼ਿਆਦੀਆਂ ਬਿਮਾਰੀਆਂ ਫੈਲ ਰਹੀਆਂ। ਅਸੀਂ ਅੰਦਰ ਕੈਦ ਹੋ ਕੇ ਬਹਿ ਜਾਂਦੇ ਹਾਂ, ਸਾਡੇ ਬਿਜ਼ਨਸ ਠੱਪ ਹੋ ਗਏ, ਸਾਡੇ ਬੱਚੇ ਪਾਣੀ 'ਚ ਡਿੱਗਦੇ ਆ। ਹੁਣ ਵੀ ਪਲੇਟ ਪਈ ਹੈ ਕਿਸੇ ਬੱਚੇ ਦੇ, ਸਾਡੇ ਨਾਲ ਵਾਲੇ ਪੜੋਸੀਆਂ ਦੇ ਬੱਚੇ ਦੇ ਪਲੇਟ ਪਈ ਹੈ ਹੁਣੀ। ਸਾਰਾ ਦਿਨ ਇੱਥੇ ਪਾਣੀ ਖੜਾ ਰਹਿੰਦਾ। ਇਹਦਾ ਕੋਈ ਮਸਲਾ ਨਹੀਂ ਹੈਗਾ, ਕੋਈ ਹੱਲ ਨਹੀਂ ਕਰ ਰਹੀ ਸਰਕਾਰ ਇਹਦਾ। ਇਹਦਾ ਪਾਣੀ ਦਾ ਨਿਕਾਸ ਬਹੁਤ ਜ਼ਰੂਰੀ ਹੈ। ਹੁਣ ਸਾਨੂੰ ਚਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਇਹਦਾ ਕਦੇ ਕਿਸੇ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਸਾਡੀ।
ਆਪਾਂ ਗੱਲ ਸ਼ਹਿਰ ਵਿੱਚ ਸੁਣਨ ਨੂੰ ਮਿਲਦੀ ਹੈ ਵੀ ਜਿਹੜੀ ਚੌੜੀ ਗਲੀ ਹੈ, ਸਭ ਤੋਂ ਪੌਸ਼ ਇਲਾਕਾ ਹੈਗਾ।
ਸਭ ਤੋਂ ਵਧੀਆ ਇਲਾਕਾ, ਪਰ ਹੁਣ ਇਸ ਟਾਈਮ ਸਭ ਤੋਂ ਗੰਦਾ ਇਲਾਕਾ ਚੌੜੀ ਗਲੀ ਹੈ।
ਤੇ ਬਰਸਾਤ ਦੇ ਦਿਨਾਂ 'ਚ ਕਿੰਨੇ ਦਿਨਾਂ 'ਚ ਪਾਣੀ ਨਿਕਲ ਜਾਂਦਾ, ਹੁਣ ਕਿਵੇਂ?
ਹੁਣ ਤਾਂ ਅੱਠ ਦਸ ਦਿਨ ਹੋ ਗਏ ਜੀ, ਨਿਕਲ ਹੀ ਨਹੀਂ ਰਿਹਾ ਪਾਣੀ ਬਿਲਕੁਲ ਵੀ। ਸਗੋਂ ਅੰਗਾ ਵੀ ਬੰਦ ਕਰਤੇ, ਬੰਨ ਲਾਤੇ ਵੀ ਪਾਣੀ ਚੌੜੀ ਗਲੀ ਦੇ ਵਿੱਚ ਹੀ ਰਵੇ। ਸਾਨੂੰ ਚਮੜੀ ਦੇ ਰੋਗ ਹੋ ਗਏ, ਅਸੀਂ ਜਦੋਂ ਪਾਣੀ 'ਚ ਟੱਪਦੇ ਆ, ਸਾਨੂੰ ਬਿਮਾਰੀਆਂ ਲੱਗ ਗਈਆਂ ਬਹੁਤ ਜ਼ਿਆਦਾ।
ਕਈ ਮੈਂ ਸੁਖਪਾਲ ਸਿੰਘ, ਪ੍ਰਧਾਨ ਨਗਰ ਕੌਂਸਲ ਬੁਢਲਾਡਾ। ਸਾਡੇ ਧਿਆਨ 'ਚ ਮਸਲਾ, ਉਹ ਪੂਰੇ ਪ੍ਰਸ਼ਾਸਨ ਦੇ ਵੀ ਧਿਆਨ 'ਚ ਹੈ। ਇਹ ਕੁਦਰਤੀ ਆਫਤ ਕਰਕੇ ਜੋ ਪਾਣੀ ਦੀ ਸਮੱਸਿਆ ਹੈ, ਉਹ ਚੌੜੀ ਗਲੀ ਵਿੱਚ ਵਾਪਰੀ ਹੈ। ਪਾਣੀ ਖੜੇ ਨੂੰ ਤਿੰਨ ਚਾਰ ਦਿਨ ਹੋ ਗਏ, ਪਾਣੀ ਵਿੱਚ ਸਮੈਲ ਮਾਰਦੀ। ਸਾਨੂੰ ਵੀ ਇਸ ਗੱਲ ਦਾ ਪਤਾ ਹੈ, ਲੋਕਾਂ ਦਾ ਜੀਣਾ ਬਹੁਤ ਹਰਾਮ ਹੈ। ਪਰ ਅੱਗੇ ਨਾ ਜਿਹੜੀ ਉੱਥੇ ਆਪਣੀ ਡਰੇਨ 'ਚ ਜਿੱਥੇ ਪਾਣੀ ਡਿੱਗਦਾ ਆਪਣਾ ਜਾ ਕੇ, ਉਹ ਡਰੇਨ ਓਵਰਫਲੋ ਹੋਣ ਕਾਰਨ ਉਹਦੇ ਵਿੱਚ ਪਾਣੀ ਨਹੀਂ ਜਾ ਰਿਹਾ। ਮੋਟਰਾਂ ਜੋ ਅਸੀਂ ਚਲਾਉਂਦੇ ਆ, ਓਵਰਫਲੋ ਮਾਰਦੀਆਂ ਨੇ। ਤੇ ਅੱਜ ਮੇਰਾ ਜੇਈ, ਇੱਕ ਸਾਡਾ ਸਰਵੇਅਰ ਆ, ਦੋਨੇ ਉੱਥੇ ਗਏ ਨੇ। ਦੇਖੋ ਜੀ ਸਥਿਤੀ, ਜਦੋਂ ਵੀ ਡਾਊਨ ਹੁੰਦਾ ਪਾਣੀ, ਅਸੀਂ ਨਾਲ ਦੀ ਨਾਲ ਮੋਟਰ ਚਲਾ ਕੇ ਇਹਨੂੰ। ਬਾਕੀ ਸੀਵਰੇਜ ਬੋਰਡ ਦੀ ਹੜਤਾਲ ਹੈ ਜੀ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਕੁਦਰਤੀ ਆਫਤ ਹੈ, ਸ਼ਹਿਰ ਵਾਸੀ ਪਰੇਸ਼ਾਨ ਨੇ। ਹੁਣ ਉਹਨਾਂ ਨੂੰ ਕਿਹਾ ਵੀ ਤੁਸੀਂ ਉੱਥੋਂ ਟੈਂਕਰ ਪਾਣੀ ਦੇ ਭਰੋ। ਉਹ ਮੁੰਡੇ ਉਹ ਟੈਂਕਰ ਲੈ ਕੇ ਆ ਰਹੇ ਨੇ ਅਹ ਤੇ ਸ਼ਾਮ ਤੱਕ ਜਿੰਨੇ ਵੀ ਟੈਂਕਰ ਭਰੇ ਗਏ ਪਾਣੀ ਦੇ, ਉੱਥੋਂ ਪਾਣੀ ਟੈਂਕਰ ਭਰ ਕੇ ਸ਼ਹਿਰ ਵਾਸੀਆਂ ਨੂੰ ਅਸੀਂ ਬਹੁਤ ਮਤਲਬ ਆਰਾਮ ਦੀ ਜਿਹੜੀ ਜ਼ਿੰਦਗੀ ਜੀਣ ਵਾਸਤੇ ਉਹ ਕਰਾਂਗੇ।